ਜਿੱਥੇ ਖੜ੍ਹੇ ਰੋਜ਼ ਤੇਰੀ ਕਰਦਾ ਉਡੀਕ ਮੈਂ, ਜਿੱਥੇ ਰਿਹਾ ਖੜਦਾ ਰੋਜ਼ ਕਰਦਾ ਉਡੀਕ ਮੈਂ, ਤੇਰੇ ਘਰ ਵੱਲ ਜਾਂਦੇ ਉਹਨਾਂ ਰਾਹਾਂ ਕੋਲੋਂ ਪੁੱਛ ਲੈ। ਕੱਲਾ ਬੈਠਾ ਗੱਲਾਂ ਤੇਰੀਆਂ ਚੰਨ ਨਾਲ ਕਰਾਂ ਮੈਂ, ਕੱਲਾ ਬੈਠਾ ਗੱਲਾਂ ਤੇਰੀਆਂ ਚੰਨ ਨਾਲ ਕਰਾਂ ਮੈਂ, ਬੱਦਲਾਂ ਦੀਆਂ ਕਾਲੀਆਂ ਘਟਾਵਾਂ ਕੋਲੋਂ ਪੁੱਛ ਲੈ। ਜਿਹੜੀ ਹਰ ਥਾਂ ਤੈਨੂੰ ਸੱਚੀ ਲੱਭਦੀਆਂ ਨੇ ਫਿਰਦੀਆਂ, ਜਿਹੜੀ ਹਰ ਥਾਂ ਸੱਚੀ ਤੈਨੂੰ ਲੱਭਦੀਆਂ ਨੇ ਫਿਰਦੀਆਂ, ਨਾਦਾਨ ਜਿਹੇ ਸ਼ਾਇਰ ਦੀਆਂ ਨਿਗਾਹਾਂ ਕੋਲੋਂ ਪੁੱਛ ਲੈ। ਕਿੰਨਾ ਤੇਰੇ ਨਾਲ ਪਿਆਰ ਜੇ ਤੂੰ ਜਾਣਨਾ ਏ ਸੱਚ, ਜਿਸਮ ਦੇ ਚਲਦੇ ਇਹਨਾਂ ਸਾਹਾਂ ਕੋਲੋਂ ਪੁੱਛ ਲੈ। ਬਹੁਤ ਬਹੁਤ ਸ਼ੁਕਰੀਆ। ਸੁਣ ਨੀ ਹਵਾਏ ਤੂੰ ਹੀ ਕੁਛ ਬੋਲ ਦੇ, ਸੁਣ ਨੀ ਹਵਾਏ ਤੂੰ ਹੀ ਕੁਛ ਬੋਲ ਦੇ, ਉਲਝੇ ਸਵਾਲਾਂ ਦੇ ਭੇਦ ਨੀ ਤੂੰ ਖੋਲ ਦੇ। ਕੁਝ ਪਲ ਆ ਕੇ ਜਰਾ ਬੈਠ ਜਾ ਤੂੰ ਨਾਲ ਨੀ, ਮੁੱਦਤਾਂ ਤੋਂ ਮੈਨੂੰ ਤੇਰੇ ਸਾਥ ਦੀ ਏ ਭਾਲ ਨੀ। ਕਰਨੀਆਂ ਨੇ ਗੱਲਾਂ ਤੇਰੇ ਨਾਲ ਮੈਂ ਬਥੇਰੀਆਂ, ਦੱਸ ਦੇਵੀਂ ਆਪਣੀਆਂ ਤੇ ਸੁਣ ਲਵੀਂ ਮੇਰੀਆਂ। ਬਸ ਇੰਨਾ ਰੱਖੀਂ ਖਿਆਲ ਕਿਤੇ ਭੇਦ ਨਾ ਏ ਖੁੱਲ ਜੇ, ਦੱਬੇ ਹੀ ਨਾ ਰਹਿ ਜਾਣ ਸਵਾਲ ਕਿਤੇ ਉਲਝੇ। ਗਵਾਚੇ ਹੋਏ ਸ਼ਾਇਰ ਨੂੰ ਤੂੰ ਹੀ ਕਿਤੇ ਟੋਲ ਦੇ, ਸੁਣ ਨੀ ਹਵਾਏ ਤੂੰ ਹੀ ਕੁਝ ਬੋਲ ਦੇ। ਕਹਿੰਦਾ ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ, ਤੰਗ ਤੂੰ ਵੀ ਕਰਦੀ ਸੀ ਤੰਗ ਇਹ ਵੀ ਕਰਦੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ। ਕਹਿੰਦਾ ਕੱਲਿਆਂ ਵਿੱਚ ਬੈਠਾ ਜਦ ਦਿਲ ਹੋਕੇ ਭਰਦਾ ਏ, ਕੱਲਿਆਂ ਵਿੱਚ ਬੈਠਾ ਜਦ ਦਿਲ ਹੋਕੇ ਭਰਦਾ ਏ, ਦੂਰ ਬੈਠਾ ਵੀ ਇਹ ਪਾਗਲ ਤੈਨੂੰ ਚੇਤੇ ਕਰਦਾ ਏ। ਫੇਰ ਪਾਣੀ ਦੀਆਂ ਬੂੰਦਾਂ, ਫੇਰ ਪਾਣੀ ਦੀਆਂ ਬੂੰਦਾਂ ਬਣ ਅੱਖਾਂ ਚੋਂ ਵਰਦੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ। ਨਹੀਂ ਭੁੱਲ ਹੁੰਦਾ ਉਹ ਇਕੱਠਿਆਂ ਦਾ ਮਿਲ ਬਹਿਣਾ, ਨਹੀਂ ਭੁੱਲ ਹੁੰਦਾ ਉਹ ਇਕੱਠਿਆਂ ਦਾ ਮਿਲ ਬਹਿਣਾ, ਹੱਥਾਂ ਵਿੱਚ ਹੱਥ ਫੜ ਕੇ ਰੋਣਾ ਤੇ ਹੱਸ ਪੈਣਾ। ਅੱਜ ਵੀ ਉਹ ਥਾਵਾਂ ਸਾਨੂੰ ਚੇਤੇ ਕਰਦੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ। ਤੰਗ ਤੂੰ ਵੀ ਕਰਦੀ ਸੀ ਤੰਗ ਇਹ ਵੀ ਕਰਦੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ। ਤੂੰ ਕੀਤਾ ਸੀ ਵਾਅਦਾ ਨਾ ਕਦੇ ਛੱਡ ਕੇ ਜਾਵੇਂਗੀ, ਤੂੰ ਕੀਤਾ ਸੀ ਵਾਅਦਾ ਨਾ ਕਦੇ ਛੱਡ ਕੇ ਜਾਵੇਂਗੀ, ਹਰ ਔਖੇ ਸੌਖੇ ਰਾਹ ਤੇ ਮੇਰਾ ਸਾਥ ਨਿਭਾਵੇਂਗੀ। ਬਸ ਇਸ਼ਕੇ ਦੀਆਂ ਤੰਦਾਂ, ਬਸ ਇਸ਼ਕੇ ਦੀਆਂ ਤੰਦਾਂ ਟੁੱਟਣੇ ਤੋਂ ਡਰਦੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ। ਲਾਸਟ ਸ਼ੇਰ ਹੈ ਜੀ। ਮਿਲ ਜਾਣਗੇ ਆਸ਼ਿਕ ਲੱਖਾਂ ਤੈਨੂੰ ਰਾਹਾਂ ਵਿੱਚ, ਮਿਲ ਜਾਣਗੇ ਆਸ਼ਿਕ ਲੱਖਾਂ ਤੈਨੂੰ ਰਾਹਾਂ ਵਿੱਚ, ਪਰ ਕਿਸੇ ਨਹੀਂ ਰੱਖਣਾ ਵਾਂਗ ਤੈਨੂੰ ਮੇਰੇ ਸਾਹਾਂ ਵਿੱਚ। ਨਾਦਾਨ ਦੀਆਂ ਇਹ ਲਿਖੀਆਂ ਅਸਰ ਸੀਨੇ ਤੇ ਕਰਦੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ। ਤੰਗ ਤੂੰ ਵੀ ਕਰਦੀ ਸੀ ਤੰਗ ਇਹ ਵੀ ਕਰਦੀਆਂ ਨੇ, ਸੱਜਣਾ ਤੇਰੀਆਂ ਯਾਦਾਂ ਵੀ ਬਸ ਤੇਰੇ ਵਰਗੀਆਂ ਨੇ।